ਮੇਰੀਆਂ ਲੱਤਾਂ ਦੇ ਵਿੱਚ ਮੁਸ਼ਕਲ ਹੈ, ਲੱਤਾਂ ਦੀਆਂ ਨਸਾਂ ਜਿਹੜੀਆਂ ਹੈਗੀਆਂ ਖੂਨ ਦੀਆਂ, ਉਹ ਬਲੋਕੇਜ ਆ ਉਹਦੇ ਵਿੱਚ। ਹੁਣ ਠੀਕ ਹੈ, ਫਿਰ ਤਕਰੀਬਨ ਪੰਜਾਹ ਪਰਸੈਂਟ ਆਰਾਮ ਹੈ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਜਦੋਂ ਇੱਥੇ ਆਏ ਹੋ ਤੁਸੀਂ?
ਤਕਰੀਬਨ ਤਿੰਨ ਚਾਰ ਸਾਲ ਦੀ ਹੈਗੀ ਸੀ।
ਤੁਹਾਨੂੰ ਕਿੰਨੇ ਟਾਈਮ 'ਚ ਫਰਕ ਪੈ ਗਿਆ?
ਵੀਹ ਪੱਚੀ ਤੋਂ ਸ਼ੁਰੂ ਹੋ ਗਿਆ ਸੀ ਥੋੜਾ ਥੋੜਾ ਫਰਕ, ਹਾਂਜੀ।
ਅਸਥਮਾ ਕਿਉਰ ਕਿੱਟ ਹੈਗੀ ਆ। ਆ ਦੇਖੋ, ਚਾਰ ਸ਼ੀਸ਼ੀਆਂ ਹੈ ਅਸਥਮਾ ਵਾਲੇ ਪੇਸ਼ੈਂਟ ਵਾਸਤੇ। ਇਹ ਵੀਹ ਵੀਹ ਡ੍ਰੌਪ ਚਾਰਾਂ ਚੋਂ ਸਵੇਰੇ ਸ਼ਾਮ ਲੈਣੇ ਆ ਪਾਣੀ ਚ ਪਾ ਕੇ। ਵੀਹ ਦਿਨ ਦੇ ਵਿੱਚ ਹੀ ਪੰਪ ਹੀਲਰ ਬੰਦ ਹੋ ਜਾਂਦਾ, ਗਲੇ 'ਚ ਰੇਸ਼ਾ ਡਿੱਗਣਾ ਵੀ ਠੀਕ ਹੋ ਜਾਂਦਾ, ਨਾ ਕੋਈ ਖੰਘ ਆਊਗੀ, ਨਾ ਸਾਹ ਦੀ ਦਿੱਕਤ ਰਹੂਗੀ, ਬਿਲਕੁਲ ਠੀਕ ਹੋ ਜੂ। ਇਹ ਹਾਰਟ ਦੀ ਸਮੱਸਿਆ ਵਾਸਤੇ ਆਪਣੀ ਹਾਰਟ ਕੇਅਰ ਕਿੱਟ। ਜੇ ਹਾਰਟ ਦੀ ਦਿੱਕਤ ਕਾਰਨ ਕਿਸੇ ਨੂੰ ਸਾਹ ਚੜ ਰਿਹਾ, ਇਰੈਕਸ਼ਨ ਫਰੈਕਸ਼ਨ ਘਟਿਆ, ਹਾਰਟ ਘੱਟ ਕੰਮ ਕਰ ਰਿਹਾ, ਤਾਂ ਵੀਹ ਦਿਨ ਦੇ ਵਿੱਚ ਵਿੱਚ ਨਿਜਾਤ ਦਵਾਊਗੀ।
ਡਾਕਟਰ ਸਾਹਿਬ, ਜਿਹੜਾ ਦਮੇ ਵਾਸਤੇ ਤਾਂ ਲੋਕ ਜਿਹੜੀਆਂ ਅੰਗਰੇਜ਼ੀ ਦਵਾਈਆਂ ਖਾਂਦੇ ਨੇ ਜੀ, ਉਹਨਾਂ ਬਾਬਤ ਕੀ ਕਹੋਗੇ? ਅੰਗਰੇਜ਼ੀ ਦਵਾਈਆਂ ਹੱਲ ਹੈ?
ਬਿਲਕੁਲ ਨਹੀਂ ਹੈਗਾ ਜੀ। ਇਹਦੇ ਨਾਲ ਅਸਥਮਾ ਸਗੋਂ ਜ਼ਿਆਦਾ ਕ੍ਰੋਨਿਕਲ ਹੁੰਦਾ ਜਾਂਦਾ। ਪੇਸ਼ੈਂਟ ਨੂੰ ਦਿੱਕਤ ਦਮੇ ਨਾਲ ਆ ਰਹੀ ਆ, ਸਾਹ ਦੀ ਦਿੱਕਤ ਉਹਨੂੰ ਦਮੇ ਨਾਲ ਪਰੇਸ਼ਾਨੀ ਨਾਲ ਆ ਰਹੀ ਆ, ਪਰ ਡਾਕਟਰ ਜੇ ਕਿਸੇ ਹਾਰਟ ਸਪੈਸ਼ਲਿਸਟ ਕੋਲ ਚਲੇ ਜਾਂਦਾ ਤਾਂ ਉਹਨੂੰ ਸਟੰਟ ਪਾ ਦਿੱਤਾ ਜਾਂਦਾ।